ਤੇ ਕੇਂਦਰ ਸਰਕਾਰ ਜੋ ਕਾਲੇ ਕਾਨੂੰਨ ਲੈ ਕੇ ਆਈ ਸੀ, ਉਹਨਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਪਾੜ ਕੇ ਗੇਰ ਦਿੱਤਾ ਗਿਆ ਹੈ ਅੱਜ ਦੀ ਇਤਿਹਾਸਕ ਤਰੀਕ ਦੇ ਉੱਤੇ 3 ਘੰਟੇ ਪਹਿਲਾਂ। ਮਹਾਰਾਜਾ ਅਮਰਿੰਦਰ ਸਿੰਘ ਤੇ ਸਮੁੱਚੀ ਕਾਂਗਰਸ ਪਾਰਟੀ ਪੰਜਾਬ ਦੇ ਕਿਸਾਨ ਦੇ ਵਿੱਚ, ਪੰਜਾਬ ਦੇ ਕਿਸਾਨ ਪਿੱਛੇ, ਮਜ਼ਦੂਰ ਪਿੱਛੇ ਤੇ ਵਪਾਰੀ ਪਿੱਛੇ ਅੱਜ ਖੜੀ ਹੈ। ਜੋ ਸੂਬਿਆਂ ਦੀ ਤਕਦੀਰ ਲਿਖਦੇ ਹਨ, ਇਹਨਾਂ ਨੂੰ ਦਹਾਕਿਆਂ ਤੱਕ, ਸਦੀਆਂ ਤੱਕ ਯਾਦ ਰੱਖਿਆ ਜਾਂਦਾ ਹੈ।
ਕਿਸਾਨ ਭਰਾਵਾਂ ਖਿਲਾਫ ਪਾਸ ਕੀਤੇ ਕਾਲੇ ਕਾਨੂੰਨ ਨੂੰ ਅਮਰਿੰਦਰ ਸਿੰਘ ਪੰਜਾਬ ਸਰਕਾਰ ਵੱਲੋਂ ਖਾਰਜ ਕਰ ਦਿੱਤਾ ਗਿਆ ਹੈ। ਮੈਂ ਹਾਂ ਤੁਹਾਡਾ Bhupinder Kapoor, ਤੁਸੀਂ ਵੇਖ ਰਹੇ ਹੋ Star News 09। ਤੇ ਨਵੇਂ ਬਿੱਲਾਂ ਨੂੰ ਪਾਸ ਕਰਕੇ ਪੰਜਾਬ ਸਰਕਾਰ ਨੇ ਗਵਰਨਰ ਕੋਲ ਭੇਜ ਦਿੱਤੇ ਹਨ। ਜੋ ਵੀ ਵਪਾਰੀ MSP ਤੋਂ ਘੱਟ ਖਰੀਦ ਕਰੇਗਾ, ਉਸ ਨੂੰ 3 ਸਾਲ ਸਜ਼ਾ ਮਿਲੇਗੀ ਕਿ ਜੋ ਵੀ ਵਪਾਰੀ ਅਡਾਨੀ ਅਤੇ ਅੰਬਾਨੀ ਬਣ ਕੇ ਜੀਰੀ ਜਾਂ ਕਣਕ ਦੀ ਖਰੀਦ ਦੇ ਕਾਲਾ ਬਾਜ਼ਾਰੀ ਕਰੇਗਾ, ਉਹ ਵੀ ਸਜ਼ਾ ਦਾ ਪਾਤਰ ਹੋਵੇਗਾ। ਕਿਸਾਨ ਭਰਾਵਾਂ ਦੇ ਹੱਕ ਨੂੰ ਮੱਦੇਨਜ਼ਰ ਰੱਖਦੇ ਹੋਏ ਅਸਤੀਫਾ ਆਪਣੀ ਜੇਬ ਵਿੱਚ ਪਾ ਕੇ ਇੱਕ ਇਤਿਹਾਸਿਕ ਫੈਸਲਾ 2020 ਦਾ ਵਿਖਾ ਦਿੱਤਾ ਹੈ। ਪੰਜਾਬ ਦੀ ਕਾਂਗਰਸ ਸਰਕਾਰ ਕਿਸਾਨਾਂ ਦੀ ਹੱਕ ਵਿੱਚ ਖੜੀ ਹੈ। ਇਸ ਫੈਸਲੇ ਦੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਯੂਥ ਪ੍ਰਧਾਨ ਨਿਰਭੈ ਸਿੰਘ ਮਿਲਟੀ ਦੀ ਅਗਵਾਈ ਵਿੱਚ ਢੋਲ ਵਜਾ ਕੇ ਤੇ ਆਤਿਸ਼ਬਾਜ਼ੀ ਵਜਾ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਆਓ ਸੁਣਾਈਏ ਇਸ ਫੈਸਲੇ ਤੋਂ ਬਾਅਦ ਕੀ ਕਹਿੰਦੇ ਹਨ ਨਿਰਭੈ ਸਿੰਘ ਮਿਲਟੀ।
ਇਤਿਹਾਸਕ ਦਿਨ, ਕੋਟਮ ਕੋਟ ਧੰਨਵਾਦ ਉਸ ਪਰਮੇਸ਼ਵਰ ਦਾ ਤੇ ਕੋਟਮ ਕੋਟ ਧੰਨਵਾਦ ਪੰਜਾਬ ਦੇ ਕਿਸਾਨੀ ਦੇ ਰਾਖੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਦਾ, ਸਮੁੱਚੀ ਕਾਂਗਰਸ ਪਾਰਟੀ ਦਾ, ਜੋ ਕਿ ਐਡਾ ਵੱਡਾ ਇਤਿਹਾਸਕ ਫੈਸਲਾ ਉਹਨਾਂ ਨੇ ਕੀਤਾ, ਜੋ ਪੰਜਾਬ ਦੇ ਕਿਸਾਨਾਂ ਨੂੰ, ਵਪਾਰੀਆਂ ਨੂੰ, ਮਜ਼ਦੂਰ ਭਰਾਵਾਂ ਨੂੰ, ਜੋ ਸਾਡੇ ਭਵਿੱਖ ਸੁਰੱਖਿਅਤ ਕੀਤੇ ਆ ਸਾਡੇ ਪਰਿਵਾਰਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਉਹਦੇ ਲਈ ਧੰਨਵਾਦ ਦੇਣ ਵਾਸਤੇ ਤੇ ਖੁਸ਼ੀ ਮਨਾਉਣ ਵਾਸਤੇ ਅੱਜ ਸਾਰੇ ਹੀ ਸਾਥੀ ਜਿਹੜੇ ਇੱਥੇ ਇਕੱਤਰ ਹੋਏ।
ਮੇਨ ਮੇਨ ਕਿਹੜੇ ਜਿਹੜੇ ਹੋਏ ਨੇ, ਇਹਨਾਂ ਨੇ ਰੂਲ ਆਪਣਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਬਿੱਲ ਪਾਸ ਕੀਤਾ, ਉਹਦੇ ਵਿੱਚ ਕਿਆ ਕਿਆ ਸਹੂਲਤਾਂ ਦੇ ਰਹੇ ਨੇ ਕਿਸਾਨਾਂ ਨੂੰ ਜੀ?
ਮੁੱਖ ਤੌਰ ਤੇ ਅੱਜ ਚਾਰ ਬਿੱਲ ਜਿਹੜੇ ਹੈਗੇ ਆ, ਜੋ ਪਿਛਲੇ ਸਤੰਬਰ ਦੇ ਵਿੱਚ ਜਿਹੜਾ ਹੈਗਾ, ਪਹਿਲੇ ਜੂਨ ਦੇ ਵਿੱਚ ਲੈ ਕੇ ਆਈ ਸੀ ਕੇਂਦਰ ਦੀ ਮੋਦੀ ਸਰਕਾਰ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ, ਉਹਨਾਂ ਨੂੰ ਖਾਰਜ ਕੀਤਾ ਗਿਆ ਤੇ ਚਾਰ ਬਿੱਲ ਜਿਹੜੇ ਹੈਗੇ ਆ ਕਾਂਗਰਸ ਪਾਰਟੀ, ਸੀਐਮ ਸਾਹਿਬ ਅੱਜ ਵਿਧਾਨ ਸਭਾ ਦੇ ਵਿੱਚ ਲੈ ਕੇ ਆਏ ਨੇ, ਜਿਹਦੇ ਬਹੁਤ ਸਾਨੂੰ ਖੁਸ਼ੀ ਹੈ। ਉਹਨਾਂ ਦੇ ਵਿੱਚ ਜਿਹੜਾ ਮੁੱਖ ਤੌਰ ਤੇ ਇਹ ਹੈਗਾ, ਜਿਹੜਾ MSP ਝੋਨੇ ਦੀ ਤੇ ਕਣਕ ਦੀ, ਅਗਰ MSP ਤੋਂ ਥੱਲੇ ਕੋਈ ਖਰੀਦ ਕਰਦਾ ਹੈ, ਕੋਈ ਵਪਾਰਕ ਅਦਾਰਾ ਕਰਦਾ ਹੈ, ਕੋਈ ਕਰਦਾ ਹੈ, ਤਾਂ ਉਹਨੂੰ 3 ਸਾਲ ਦੀ ਜਿਹੜੀ ਸਜ਼ਾ ਸੁਨਿਸ਼ਚਿਤ ਕੀਤੀ ਹੈ। ਤੇ ਹੋਰ ਜਿਹੜੀਆਂ ਸੋਧਾਂ ਜਿਹੜੀਆਂ ਜ਼ਰੂਰੀ ਸੀਗੀਆਂ ਕੇਂਦਰ ਦੇ ਕਾਲੇ ਕਾਨੂੰਨਾਂ ਨੂੰ ਖਾਰਜ ਕਰਨ ਵਾਸਤੇ, ਉਹ ਲੈ ਕੇ ਆਏ ਆ।
ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਜੀ, ਹੁਣ ਜਿਸ ਤਰ੍ਹਾਂ ਹੁਣ ਕਿਸਾਨ ਇਹ ਬੈਠੇ ਸੀ, ਪਟੜੀਆਂ ਤੇ ਬੈਠੇ ਸੀ ਜਾਂ ਧਰਨੇ ਦਿੱਤੇ ਹੋਏ ਸੀਗੇ, ਤੇ ਹੁਣ ਧਰਨੇ ਚੱਕਣਗੇ ਜਾਂ ਕਿਵੇਂ ਸਰ?
ਭਾਰਤੀ ਕਿਸਾਨ ਯੂਨੀਅਨ ਨੇ ਹੁਣ ਤੋਂ ਤਕਰੀਬਨ 1.5 ਘੰਟਾ ਪਹਿਲਾਂ ਟਵਿੱਟਰ ਰਾਹੀਂ, ਸੋਸ਼ਲ ਮੀਡੀਆ ਰਾਹੀਂ ਔਰ ਜਿੰਨਾ ਕੁ ਮੇਰੇ ਕੋਲੋਂ ਜੋ ਸੋਸ਼ਲ ਮੀਡੀਆ ਦੀ ਮੇਰੇ ਕੋਲ ਬਾਈਟ ਉਹਨਾਂ ਦੀ ਆਈ ਆ, ਟਵਿੱਟਰ ਰਾਹੀਂ ਉਹਨਾਂ ਨੇ ਧੰਨਵਾਦ ਕੀਤਾ ਹੈ ਮਹਾਰਾਜਾ ਅਮਰਿੰਦਰ ਸਿੰਘ ਜੀ ਦਾ ਔਰ ਜੋ ਉਹਨਾਂ ਨੇ ਸਟੈਂਡ ਲਿਆ ਆਪਣੀ ਸਰਕਾਰ ਦੀ ਪਰਵਾਹ ਵੀ ਨਾ ਕਰਦੇ ਹੋਏ, ਕਿਉਂਕਿ ਕੇਂਦਰ ਦੀ ਸਰਕਾਰ ਨੇ ਥ੍ਰੈਟ ਕੀਤਾ ਸੀ ਵੀ ਅਸੀਂ ਜਿਹੜਾ ਹੈ ਪ੍ਰੈਜ਼ੀਡੈਂਟ ਰੂਲ ਪੰਜਾਬ ਦੇ ਵਿੱਚ ਲਾ ਦੇਵਾਂਗੇ, ਸਰਕਾਰ ਨੂੰ ਖਾਰਜ ਕਰ ਦਾਂਗੇ। ਲੇਕਿਨ ਮਹਾਰਾਜਾ ਅਮਰਿੰਦਰ ਸਿੰਘ ਜੀ ਨੇ ਅੱਜ ਬਿਲਕੁਲ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਦੇਖ ਲਓ, ਉੱਥੇ ਵੀ ਇਹੀ ਗੱਲ ਕਹੀ ਆ ਵੀ ਅਸੀਂ ਝੁਕਾਂਗੇ ਨਹੀਂ, ਆਪਣੀ ਕਿਸਾਨੀ, ਆਪਣੀ ਜਵਾਨੀ, ਮਜ਼ਦੂਰਾਂ ਨੂੰ ਔਰ ਵਪਾਰ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ, ਜਿਹੜਾ ਹੈ ਪੰਜਾਬੀਅਤ ਨੂੰ ਬਚਾਉਣ ਵਾਸਤੇ ਅਸੀਂ ਸਰਕਾਰ ਦੀ ਵੀ ਕੁਰਬਾਨੀ ਦੇਣੀ ਪਈ ਤਾਂ ਉਹ ਵੀ ਦੇਣ ਨੂੰ ਤਿਆਰ ਹਾਂ।
ਧੰਨਵਾਦ ਜੀ।
ਕੈਮਰਾਮੈਨ ਤਰੁਣ ਸ਼ਰਮਾ ਦੇ ਨਾਲ media person Bhupinder Kapoor, Star News 09। ਤਾਜ਼ਾ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ।